ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ ਗੁਰਬਾਣੀ Guru Granth Sahib ji ਦੇ ਅੰਗ 126 ਤੇ 127 ਤੇ ਸਵਾਇਵਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਰਾਗ ਮਾਝ ਵਿੱਚ ਗੁਰੂ ਅਮਰਦਾਸ ਜੀ ਦੀ ਬਾਣੀ ਅਸ਼ਟਪਦੀਆਂ ਵਿੱਚ ਚੱਲ ਰਹੀ ਹੈ ਜੀ। ਮਾਝ ਮਹੱਲਾ ਤੀਜਾ। ਮੇਰਾ ਪ੍ਰਭ ਭਰਪੂਰ ਰਿਹਾ ਸਭ ਥਾਈ, ਗੁਰ ਪ੍ਰਸਾਦੀ ਘਰ ਹੀ ਮਹਿ ਪਾਈ। ਸਦਾ ਸਰੇਵੀ ਇਕ ਮਨ ਧਿਆਈ, ਗੁਰਮੁਖ ਸੱਚ ਸਮਾਵਣਿਆ। ਹਉ ਵਾਰੀ ਜੀਉ ਵਾਰੀ, ਜਗ ਜੀਵਨ ਮਨ ਵਸਾਵਣਿਆ। ਹਰ ਜਗ ਜੀਵਨ ਨਿਰਭਉ ਦਾਤਾ, ਗੁਰਮਤਿ ਸਹਿਜ ਸਮਾਵਣਿਆ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਮੇਰਾ ਪ੍ਰਭੂ, ਮੇਰਾ ਪਰਮਾਤਮਾ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਜਿੰਨੀਆਂ ਵੀ ਥਾਵਾਂ ਨੇ ਇਸ ਜਗਤ ਤੇ, ਹਰ ਇੱਕ ਜਗ੍ਹਾ ਤੇ ਪਰਮਾਤਮਾ ਵਿਆਪਕ ਹੈ। ਪਰ ਕਿਸੇ ਨੇ, ਕਿਸੇ ਵਿਰਲੇ ਨੇ ਗੁਰੂ ਦੀ ਕਿਰਪਾ ਦੇ ਨਾਲ ਉਹਨੂੰ ਆਪਣੇ ਹਿਰਦੇ ਘਰ ਵਿੱਚ ਲੱਭ ਲਿਆ। ਬਹੁਤ ਵੱਡੀ ਪ੍ਰਾਪਤੀ ਆ ਜਿਹਨੂੰ ਇਹ ਹੋ ਜਾਂਦੀ ਆ। ਸਦਾ ਸਰੇਵੀ ਇੱਕ ਮਨ ਧਿਆਈ, ਗੁਰਮੁਖ ਸੱਚ ਸਮਾਵਣਿਆ। ਕਹਿੰਦੇ ਜੋ ਗੁਰੂ ਦੇ ਸਨਮੁਖ ਰਹਿੰਦੇ ਨੇ, ਉਹ ਸਦਾ ਹੀ ਉਸ ਇੱਕ ਪਰਮਾਤਮਾ ਦੀ ਸੇਵਾ ਭਗਤੀ ਕਰਦੇ ਨੇ, ਉਹਨੂੰ ਮਨ ਵਿੱਚ ਯਾਦ ਕਰਦੇ ਨੇ ਤੇ ਉਹ ਸੱਚੇ ਵਿੱਚ ਸਮਾਏ ਰਹਿੰਦੇ ਨੇ। ਕਹਿੰਦੇ ਮੈਂ ਵਾਰੇ ਜਾਵਾਂ, ਮੈਂ ਸਦਕੇ ਜਾਵਾਂ ਉਹਨਾਂ ਜੀਵਾਂ ਤੋਂ ਜਿਨ੍ਹਾਂ ਨੇ ਇਸ ਜਗਤ ਨੂੰ ਜੀਵਨ ਦੇਣ ਵਾਲੇ ਨੂੰ ਆਪਣੇ ਮਨ ਵਿੱਚ ਵਸਾਇਆ ਹੈ। ਕਹਿੰਦੇ ਇਹ ਜੇ ਜਗ ਜੀਵਨ ਦਾਤਾ ਹੈ, ਜੋ ਜਗਤ ਨੂੰ ਜੀਵਨ ਦਿੰਦਾ ਹੈ, ਜਿਸ ਨੂੰ ਕਿਸੇ ਦਾ ਭੌ ਨਹੀਂ ਹੈਗਾ ਇਸ ਦਾਤੇ ਨੂੰ, ਕਹਿੰਦੇ ਇਹ ਗੁਰੂ ਦੀ ਮੱਤ ਤੇ ਚੱਲ ਕੇ ਹੀ ਮਨ ਵਿੱਚ ਵਸਾਇਆ ਜਾ ਸਕਦਾ ਹੈ। ਘਰ ਮਹਿ ਧਰਤੀ ਧੌਲ ਪਾਤਾਲਾ, ਘਰ ਹੀ ਮਹਿ ਪ੍ਰੀਤਮ ਸਦਾ ਹੈ ਬਾਲਾ। ਸਦਾ ਆਨੰਦ ਰਹੇ ਸੁਖ ਦਾਤਾ, ਗੁਰਮਤਿ ਸਹਿਜ ਸਮਾਵਣਿਆ। ਕਹਿੰਦੇ ਵਾਹਿਗੁਰੂ ਜੀ ਹਰ ਇੱਕ ਜਗ੍ਹਾ ਤੇ, ਕਹਿੰਦੇ ਧਰਤੀ 'ਚ, ਧੌਲ, ਪਤਾਲ, ਹਰ ਇੱਕ ਨੂੰ ਕਹਿੰਦੇ ਇਸ ਵਾਹਿਗੁਰੂ ਜੀ ਦਾ ਹੀ ਆਸਰਾ, ਕਿਉਂਕਿ ਇਹ ਵਾਹਿਗੁਰੂ ਜੀ ਹਰ ਇੱਕ ਜਗ੍ਹਾ ਤੇ, ਹਰ ਇੱਕ ਹਿਰਦੇ ਘਰ ਵਿੱਚ ਹੈ।
ਕਹਿੰਦੇ ਵਾਹਿਗੁਰੂ ਜੀ ਪ੍ਰੀਤਮ ਜੀ ਹਮੇਸ਼ਾ ਹੀ ਕਹਿੰਦੇ ਜਵਾਨ ਅਵਸਥਾ ਵਿੱਚ ਹੈ, ਕਦੇ ਬੁੱਢਾ ਨਹੀਂ। ਆਤਮਾ ਕਹਿੰਦੇ ਕਦੇ ਬੁੱਢੀ ਨਹੀਂ ਹੁੰਦੀ, ਕਿ ਆਤਮਾ ਪਰਮਾਤਮਾ ਦੀ ਅੰਸ਼ ਹੈ। ਇਸ ਤਰ੍ਹਾਂ ਵਾਹਿਗੁਰੂ ਜੀ ਹਮੇਸ਼ਾ ਹੀ ਜਵਾਨ ਨੇ, ਹਮੇਸ਼ਾ ਹੀ ਸਤਚਿਤ ਆਨੰਦ ਨੇ, ਹਰ ਇੱਕ ਘਰ ਦੇ ਵਿੱਚ ਵਿਆਪਕ ਨੇ। ਸਦਾ ਆਨੰਦ ਰਹੇ ਸੁਖ ਦਾਤਾ, ਗੁਰਮਤਿ ਸਹਿਜ ਸਮਾਵਣਿਆ। ਜੋ ਕਹਿੰਦੇ ਗੁਰੂ ਦੀ ਮੱਤ ਤੇ ਚੱਲ ਕੇ ਸਹਿਜ ਵਿੱਚ ਆਤਮਿਕ ਅਡੋਲਤਾ ਵਿੱਚ ਸਮਾਏ ਰਹਿੰਦੇ ਨੇ, ਉਹਨਾਂ ਨੂੰ ਸੁੱਖਾਂ ਦੇ ਦਾਤੇ ਦਾ ਆਤਮਿਕ ਆਨੰਦ ਹਮੇਸ਼ਾ ਹੀ ਬਣਿਆ ਰਹਿੰਦਾ। ਕਾਇਆ ਅੰਦਰ ਹਉਮੈ ਮੇਰਾ, ਜੰਮਣ ਮਰਨ ਨਾ ਚੂਕੈ ਫੇਰਾ। ਕਹਿੰਦੇ ਜੀਵ ਦੇ ਅੰਦਰ ਜਿਹੜੀ ਹਉਮੈ ਹੈਗੀ ਆ, ਹਉਮੈ ਦੇ ਕਰਕੇ ਜਿਹੜਾ ਜੀਵ ਦਾ ਜੰਮਣ ਮਰਨ ਦਾ ਚੱਕਰ ਖਤਮ ਨਹੀਂ ਹੁੰਦਾ ਹੈ। ਗੁਰਮੁਖ ਹੋਵੈ ਸੋ ਹਉਮੈ ਮਾਰੇ, ਸੱਚੋ ਸੱਚ ਧਿਆਵਣਿਆ। ਕਹਿੰਦੇ ਜੋ ਜੀਵ ਗੁਰੂ ਦੇ ਸਨਮੁਖ ਹੁੰਦੇ ਨੇ, ਉਹ ਫਿਰ ਹਉਮੈ ਨੂੰ ਅੰਦਰੋਂ ਮਾਰ ਕੇ ਉਸ ਸੱਚੇ ਵਾਹਿਗੁਰੂ ਜੀ ਨੂੰ ਧਿਆਉਂਦੇ ਨੇ, ਯਾਦ ਕਰਦੇ ਨੇ। ਕਾਇਆ ਅੰਦਰ ਪਾਪ ਪੁੰਨ ਦੋਏ ਭਾਈ, ਦੁਹੀ ਮਿਲ ਕੇ ਸ੍ਰਿਸ਼ਟ ਉਪਾਈ। ਕਹਿੰਦੇ ਜੀਵ ਦੇ ਅੰਦਰ ਹੀ ਕਹਿੰਦੇ ਫਿਰ ਪੁੰਨ ਤੇ ਪਾਪ ਦੀਆਂ ਭਾਵਨਾਵਾਂ ਵੀ ਜੀਵ ਦੇ ਅੰਦਰ ਹੀ ਲੁਕੀਆਂ ਹੋਈਆਂ ਨੇ। ਇਹਨਾਂ ਦੋਨਾਂ ਦੇ ਕਰਕੇ ਹੀ ਕਹਿੰਦੇ ਜਿਹੜਾ ਜਗਤ ਆ, ਇਹਦਾ ਕੰਮ ਧੰਦਾ ਚੱਲ ਰਿਹਾ। ਇਹ ਜਿਹੜੀ ਜਗਤ ਦੀ ਰਚਨਾ ਵੀ ਆ, ਇਹਨਾਂ ਦੋਨਾਂ ਕਰਕੇ ਹੋਈ ਆ, ਪਾਪ ਤੇ ਪੁੰਨ। ਦੋਵੈ ਮਾਰ ਜਾਏ ਇਕਤ ਕਰ ਆਵੈ, ਗੁਰਮਤਿ ਸਹਿਜ ਸਮਾਵਣਿਆ। ਕਹਿੰਦੇ ਜੋ ਜੀਵ ਆਪਣੇ ਅੰਦਰੋਂ ਦੋਨਾਂ ਨੂੰ ਮਾਰ ਲੈਂਦਾ, ਪੁੰਨ ਨੂੰ ਵੀ ਤੇ ਪਾਪ ਨੂੰ ਵੀ, ਕਹਿੰਦੇ ਤੇ ਉਹ ਵਾਹਿਗੁਰੂ ਜੀ ਦੇ ਘਰ ਵਿੱਚ ਸਮਾਇਆ ਰਹਿੰਦਾ ਤੇ ਵਾਹਿਗੁਰੂ ਜੀ ਨੂੰ ਆਪਣੇ ਘਰ ਦੇ ਵਿੱਚ ਅਨੁਭਵ ਕਰਦਾ, ਉਹ ਸਹਿਜ ਵਿੱਚ ਸਮਾਇਆ ਰਹਿੰਦਾ। ਘਰ ਹੀ ਮਾਹੇ ਦੂਜੇ ਭਾਏ ਅਨੇਰਾ, ਚਾਨਣ ਹੋਵੈ ਛੋਡੈ ਹਉਮੈ ਮੇਰਾ। ਕਹਿੰਦੇ ਜੀਵ ਦੇ ਅੰਦਰ ਮਾਇਆ ਦਾ ਤੇ ਮੋਹ ਦਾ ਹਨੇਰਾ ਹੈ। ਜੇ ਕਹਿੰਦੇ ਇਹ ਦੋਨੋਂ ਚੀਜ਼ਾਂ ਜੀਵ ਖਤਮ ਕਰ ਲਵੇ ਤਾਂ ਜੀਵ ਦੇ ਅੰਦਰ ਆਤਮਿਕ ਚਾਨਣ ਹੋ ਜਾਂਦਾ। ਪ੍ਰਗਟ ਸ਼ਬਦ ਹੈ ਸੁਖ ਦਾਤਾ, ਅਨਦਿਨ ਨਾਮ ਧਿਆਵਣਿਆ। ਕਹਿੰਦੇ ਜੋ ਹਰ ਰੋਜ਼ ਵਾਹਿਗੁਰੂ ਜੀ ਦਾ ਨਾਮ ਧਿਆਉਂਦੇ ਨੇ ਸੁੱਖਾਂ ਦੇ ਦਾਤੇ ਦਾ, ਕਹਿੰਦੇ ਉਹ ਗੁਰੂ ਦੇ ਸ਼ਬਦ ਰਾਹੀਂ ਜੀਵ ਦੇ ਅੰਦਰ ਪ੍ਰਗਟ ਹੋ ਜਾਂਦਾ ਹੈ। ਤੇ ਅੰਦਰ ਹੀ ਆ, ਪਰ ਮਾਇਆ ਦਾ, ਹਉਮੈ ਦਾ ਹਨੇਰਾ ਉਹਨੂੰ ਦੱਬ ਕੇ ਰੱਖਦਾ। ਜਦੋਂ ਇਹ ਖਤਮ ਹੋ ਗਿਆ, ਅੰਦਰ ਚਾਨਣ ਹੋ ਗਿਆ ਤੇ ਵਾਹਿਗੁਰੂ ਜੀ ਪ੍ਰਗਟ ਹੋ ਗਏ।
ਅੰਤਰ ਜੋਤ ਪ੍ਰਗਟ ਪਾਸਾਰਾ, ਗੁਰ ਸਾਖੀ ਮਿਟਿਆ ਅੰਧਿਆਰਾ। ਕਹਿੰਦੇ ਜਿਹੜਾ ਇਹ ਜਗਤ ਦਾ ਪਸਾਰਾ, ਕਹਿੰਦੇ ਵਾਹਿਗੁਰੂ ਜੀ ਦੀ ਜਿਹੜੀ ਜੋਤ ਆ ਇਸ ਪਸਾਰੇ ਦੇ ਵਿੱਚ ਹਰ ਇੱਕ ਜਗ੍ਹਾ ਤੇ ਪ੍ਰਗਟ ਆ। ਤੇ ਦਿਸਦੀ ਕਿਉਂ ਨਹੀਂ ਜੀਵ ਨੂੰ? ਕਿਉਂਕਿ ਮਾਇਆ ਦਾ ਤੇ ਹਉਮੈ ਦਾ ਹਨੇਰਾ ਹੁੰਦਾ। ਫਿਰ ਕੀ ਹੁੰਦਾ? ਕਹਿੰਦੇ ਗੁਰ ਸਾਖੀ ਮਿਟਿਆ ਅੰਧਿਆਰਾ। ਜਦੋਂ ਗੁਰੂ ਦੀ ਸਿੱਖਿਆ ਤੇ ਚੱਲ ਕੇ ਹਨੇਰਾ ਖਤਮ ਹੋ ਜਾਂਦਾ, ਫਿਰ ਕੀ ਹੁੰਦਾ? ਫਿਰ ਕਹਿੰਦੇ ਕਮਲ ਵਿਗਾਸ ਸਦਾ ਸੁਖ ਪਾਇਆ, ਜੋਤੀ ਜੋਤ ਮਿਲਾਵਣਿਆ। ਜਦੋਂ ਗੁਰੂ ਦੀ ਸਿੱਖਿਆ ਤੇ ਚੱਲ ਕੇ ਕਿਸੇ ਜੀਵ ਦੇ ਅੰਦਰੋਂ ਮਾਇਆ ਦਾ, ਹਉਮੈ ਦਾ ਹਨੇਰਾ ਖਤਮ ਹੋ ਜਾਂਦਾ, ਫਿਰ ਉਹਦੇ ਅੰਦਰ ਕਮਲ ਦਾ ਵਿਗਾਸ ਹੁੰਦਾ, ਹਿਰਦਾ ਰੂਪੀ ਕੌਲ ਉਹਦਾ ਖਿੜ ਪੈਂਦਾ, ਫਿਰ ਉਹਨੂੰ ਆਤਮਿਕ ਆਨੰਦ ਹੁੰਦਾ। ਫਿਰ ਜਿਹੜੀ ਉਹਦੀ ਸੁਰਤ ਹੁੰਦੀ ਆ ਉਹ ਪਰਮਾਤਮਾ ਦੀ ਜੋਤ ਦੇ ਵਿੱਚ ਮਿਲ ਜਾਂਦੀ ਆ। ਅੰਦਰ ਮਹਿਲ ਰਤਨੀ ਭਰੇ ਭੰਡਾਰਾ, ਗੁਰਮੁਖ ਪਾਏ ਨਾਮ ਅਪਾਰਾ। ਕਹਿੰਦੇ ਜੀਵ ਦੇ ਅੰਦਰ ਵਾਹਿਗੁਰੂ ਜੀ ਦੇ ਗੁਣਾਂ ਦੇ ਰਤਨਾਂ ਦੇ ਖਜ਼ਾਨੇ ਭਰੇ ਪਏ ਨੇ, ਪਰ ਗੁਰੂ ਦੇ ਸਨਮੁਖ ਹੋਇਆਂ ਹੀ ਉਸ ਅਪਾਰ ਵਾਹਿਗੁਰੂ ਜੀ ਦਾ ਨਾਮ ਪ੍ਰਾਪਤ ਹੁੰਦਾ। ਗੁਰਮੁਖ ਵਣਜੇ ਸਦਾ ਵਾਪਾਰੀ, ਲਾਹਾ ਨਾਮ ਸਦ ਪਾਵਣਿਆ। ਕਹਿੰਦੇ ਜੋ ਜੀਵ ਗੁਰੂ ਦੇ ਸਨਮੁਖ ਹੋ ਕੇ ਵਾਹਿਗੁਰੂ ਜੀ ਦੇ ਨਾਮ ਦਾ ਵਪਾਰ ਕਰਦੇ ਨੇ, ਉਹ ਸਦਾ ਹੀ ਕਹਿੰਦੇ ਨਾਮ ਦਾ ਵਾਹਿਗੁਰੂ ਜੀ ਦਾ ਪਾ ਕੇ, ਉਹ ਵਸਤੂ ਨੂੰ ਪਾ ਕੇ ਉਹਦਾ ਲਾਹਾ ਪ੍ਰਾਪਤ ਕਰਦੇ ਨੇ। ਜਿਸ ਜਿਸ ਵਸਤ ਦਾ ਵਣਜ ਕਰਦੇ ਨੇ ਉਹਨੂੰ ਪ੍ਰਾਪਤ ਕਰ ਲੈਂਦੇ ਨੇ, ਫਿਰ ਲਾਭ ਖੱਟਦੇ ਨੇ। ਉਹ ਵਸਤ ਹੈ ਵਾਹਿਗੁਰੂ ਜੀ ਦਾ ਨਾਮ। ਆਪੇ ਵਥ ਰਾਖੈ ਆਪੇ ਦੇ, ਗੁਰਮੁਖ ਵਣਜੈ ਕੇਈ ਕੇ। ਕਹਿੰਦੇ ਜੋ ਆਪ ਦੇ ਨਾਮ ਰੂਪੀ ਕਹਿੰਦੇ ਜੋ ਵਸਤੂ ਆ ਵਾਹਿਗੁਰੂ ਜੀ ਜੀਵ ਦੇ ਅੰਦਰ ਆਪ ਹੀ ਟਿਕਾਉਂਦੇ ਨੇ, ਜੀਵ ਦੇ ਵੱਸ ਦੀ ਗੱਲ ਨਹੀਂ। ਕਹਿੰਦੇ ਫਿਰ ਕੋਈ ਗੁਰੂ ਦੇ ਸਨਮੁਖ ਰਹਿਣ ਵਾਲੇ ਕੋਈ ਵਿਰਲੇ ਵਿਰਲੇ ਜੀਵ ਇਸ ਵਸਤ ਨੂੰ ਪ੍ਰਾਪਤ ਕਰਦੇ ਨੇ, ਨਾਮ ਵਸਤ ਨੂੰ। ਨਾਨਕ ਜਿਸ ਨਦਰ ਕਰੇ ਸੋ ਪਾਏ, ਕਰ ਕਿਰਪਾ ਮਨ ਵਸਾਵਣਿਆ। ਨਾਨਕ ਜੀ ਕਹਿੰਦੇ ਨੇ ਵਾਹਿਗੁਰੂ ਜੀ ਜਿਸ ਜੀਵ ਤੇ ਕਿਰਪਾ ਕਰਕੇ ਆਪਣੇ ਨਾਮ ਦੀ ਦਾਤ ਦੀ ਬਖਸ਼ਿਸ਼ ਕਰਦੇ ਨੇ, ਉਹੀ ਜੀਵ ਇਹ ਨਾਮ ਦੀ ਦਾਤ ਨੂੰ ਪਾ ਲੈਂਦੇ ਨੇ।
ਮਾਝ ਮਹੱਲਾ ਤੀਜਾ। ਹਰ ਆਪੇ ਮੇਲੇ ਸੇਵਕ ਰਾਏ, ਗੁਰ ਕੈ ਸ਼ਬਦ ਭਾਉ ਦੂਜਾ ਜਾਏ। ਕਹਿੰਦੇ ਵਾਹਿਗੁਰੂ ਜੀ ਆਪ ਹੀ ਜੀਵ ਦਾ ਆਪਣੇ ਨਾਲ ਮੇਲ ਕਰਾਉਂਦੇ ਨੇ ਆਪਣੀ ਸੇਵਾ ਭਗਤੀ ਦੁਆਰਾ। ਕਹਿੰਦੇ ਗੁਰੂ ਦੇ ਸ਼ਬਦ ਦੇ ਦੁਆਰਾ ਜਦੋਂ ਜੀਵ ਦਾ ਮਾਇਆ ਵਾਲਾ ਪਿਆਰ ਖਤਮ ਹੋ ਜਾਂਦਾ, ਫੇਰ ਜੀਵ ਦੀ ਵਾਹਿਗੁਰੂ ਜੀ ਨੂੰ ਪ੍ਰਾਪਤੀ ਹੁੰਦੀ ਆ। ਵਾਹਿਗੁਰੂ ਜੀ ਦੀ ਪ੍ਰਾਪਤੀ ਫਿਰ ਜੀਵ ਨੂੰ ਹੁੰਦੀ ਆ ਜਦੋਂ ਜੀਵ ਦੇ ਅੰਦਰੋਂ ਗੁਰੂ ਦੇ ਸ਼ਬਦ ਰਾਹੀਂ ਮਾਇਆ ਦਾ ਪਿਆਰ ਖਤਮ ਹੋ ਗਿਆ, ਫਿਰ ਵਾਹਿਗੁਰੂ ਜੀ ਪ੍ਰਾਪਤ ਹੁੰਦੇ ਨੇ। ਹਰ ਨਿਰਮਲ ਸਦਾ ਗੁਣ ਦਾਤਾ, ਹਰ ਗੁਣ ਮਹਿ ਆਪ ਸਮਾਵਣਿਆ। ਕਹਿੰਦੇ ਹਰੀ ਪਰਮਾਤਮਾ ਜੀ ਪਵਿੱਤਰ ਨੇ, ਹਮੇਸ਼ਾ ਗੁਣਾਂ ਦੇ ਦਾਤੇ ਨੇ ਤੇ ਆਪਣੇ ਗੁਣਾਂ ਦੇ ਵਿੱਚ ਆਪ ਹੀ ਸਮਾਏ ਹੋਏ ਨੇ। ਹਉ ਵਾਰੀ ਜੀਉ ਵਾਰੀ, ਸੱਚ ਸੱਚਾ ਹਿਰਦੈ ਵਸਾਵਣਿਆ। ਕਹਿੰਦੇ ਮੈਂ ਉਹਨਾਂ ਤੋਂ ਵਾਰੇ ਜਾਵਾਂ, ਮੇਰਾ ਜੀ ਉਹਨਾਂ ਤੋਂ ਸਦਕੇ ਹੈ ਜੋ ਉਸ ਸੱਚੇ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਉਂਦੇ ਨੇ। ਸੱਚਾ ਨਾਮ ਸਦਾ ਹੈ ਨਿਰਮਲ, ਗੁਰ ਸਬਦੀ ਮਨ ਵਸਾਵਣਿਆ। ਰਹਾਉ। ਕਹਿੰਦੇ ਉਸ ਸੱਚੇ ਦਾ ਨਾਮ ਸਦਾ ਹੀ ਪਵਿੱਤਰ ਹੈ, ਵਿਕਾਰਾਂ ਤੋਂ ਰਹਿਤ ਹੈ, ਪਰ ਗੁਰੂ ਦੇ ਸ਼ਬਦ ਤੇ ਚੱਲ ਕੇ ਇਹ ਮਨ ਵਿੱਚ ਵਸਾਇਆ ਜਾਂਦਾ। ਆਪੇ ਗੁਰ ਦਾਤਾ ਕਰਮ ਵਿਧਾਤਾ। ਕਹਿੰਦੇ ਗੁਰੂ ਦੇ ਰੂਪ ਵਿੱਚ ਵਾਹਿਗੁਰੂ ਜੀ ਆਪੇ ਹੀ ਦਾਤਾ ਨੇ, ਆਪੇ ਹੀ ਜੀਵਾਂ ਦੀ ਕਿਸਮਤ ਲਿਖਦੇ ਨੇ, ਉਹਨਾਂ ਨੂੰ ਜੀਵਨ ਪ੍ਰਦਾਨ ਕਰਦੇ ਨੇ ਉਹਨਾਂ ਦੇ ਕਰਮਾਂ ਦੇ ਅਨੁਸਾਰ। ਸੇਵਕ ਸੇਵੈ ਗੁਰਮੁਖ ਹਰ ਜਾਤਾ। ਕਹਿੰਦੇ ਜੋ ਵਾਹਿਗੁਰੂ ਜੀ ਦਾ ਸੇਵਕ ਆ, ਉਹ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਦੇ ਨੇ ਤੇ ਗੁਰੂ ਦੇ ਸਨਮੁਖ ਰਹਿ ਕੇ ਫਿਰ ਵਾਹਿਗੁਰੂ ਜੀ ਨਾਲ ਜਾਣ ਪਛਾਣ ਪਾ ਲੈਂਦੇ ਨੇ। ਅੰਮ੍ਰਿਤ ਨਾਮ ਸਦਾ ਜਨ ਸੋਹੈ, ਗੁਰਮਤਿ ਹਰ ਰਸ ਪਾਵਣਿਆ। ਕਹਿੰਦੇ ਵਾਹਿਗੁਰੂ ਜੀ ਦੇ ਅੰਮ੍ਰਿਤ ਨਾਮ ਦੇ ਨਾਲ ਜੀਵ ਜਿਹੜੇ ਨੇ ਉਹ ਆਪਣੇ ਆਤਮਿਕ ਜੀਵਨ ਨੂੰ ਸੋਹਣਾ ਬਣਾ ਲੈਂਦੇ ਨੇ ਤੇ ਗੁਰੂ ਦੀ ਮੱਤ ਤੇ ਚੱਲ ਕੇ ਹਰੀ ਦੇ ਨਾਮ ਰਸ ਨੂੰ ਪੀਂਦੇ ਨੇ। ਇਸ ਗੁਫਾ ਮਹਿ ਇੱਕ ਥਾਨ ਸੁਹਾਇਆ, ਪੂਰੈ ਗੁਰ ਹਉਮੈ ਭਰਮ ਚੁਕਾਇਆ।
ਅਨਦਿਨ ਨਾਮ ਸਲਾਹਿਨ ਰੰਗ ਰਾਤੇ, ਗੁਰ ਕਿਰਪਾ ਤੇ ਪਾਵਣਿਆ। ਕਹਿੰਦੇ ਜੋ ਸਾਡਾ ਸਰੀਰ ਰੂਪ ਗੁਫਾ ਹੈਗਾ, ਇਹਦੇ ਵਿੱਚ ਇੱਕ ਬਹੁਤ ਹੀ ਸੁਹਾਵਣਾ ਥਾਨ ਹੈ। ਉਹ ਸੁਹਾਵਣਾ ਥਾਨ ਕਿਹੜਾ? ਹਿਰਦਾ, ਜਿੱਥੇ ਵਾਹਿਗੁਰੂ ਜੀ ਦਾ ਨਿਵਾਸ ਆ। ਕਹਿੰਦੇ ਪੂਰੇ ਗੁਰੂ ਦੇ ਜੇ ਕੋਈ ਸ਼ਰਨ ਆਉਂਦੇ ਨੇ ਜੀਵ, ਤਾਂ ਉਹਨਾਂ ਦਾ ਹਉਮੈ ਦਾ ਭਰਮ ਗੁਰੂ ਚੁਕਾ ਦਿੰਦੇ ਨੇ, ਫਿਰ ਉਹ ਉਸ ਜਗ੍ਹਾ ਨੂੰ ਲੱਭ ਲੈਂਦੇ ਨੇ। ਕਹਿੰਦੇ ਉਹ ਹਰ ਹਰ ਰੋਜ਼ ਹਰ ਵਕਤ ਵਾਹਿਗੁਰੂ ਜੀ ਦੇ ਨਾਮ ਨੂੰ ਸਲਾਹੁੰਦੇ ਨੇ, ਵਾਹਿਗੁਰੂ ਜੀ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਨੇ। ਫਿਰ ਗੁਰੂ ਦੀ ਕਿਰਪਾ ਦੇ ਨਾਲ ਵਾਹਿਗੁਰੂ ਜੀ ਦਾ ਨਾਮ ਪਾ ਲੈਂਦੇ ਨੇ। ਗੁਰ ਕੈ ਸ਼ਬਦ ਇਹ ਗੁਫਾ ਵਿਚਾਰੇ, ਨਾਮ ਨਿਰੰਜਨ ਅੰਤਰ ਵਸੈ ਮੁਰਾਰੇ। ਕਹਿੰਦੇ ਜਿਹੜੇ ਜੀਵ ਗੁਰੂ ਦੇ ਸਨਮੁਖ ਹੋ ਕੇ ਇਸ ਸਰੀਰ ਰੂਪੀ ਗੁਫਾ ਦੇ ਵਿੱਚ ਵਾਹਿਗੁਰੂ ਜੀ ਦੇ ਗੁਣਾਂ ਦੀ ਵਿਚਾਰ ਕਰਦੇ ਨੇ, ਉਹ ਆਪਣੇ ਅੰਦਰ ਵਸਦੇ ਵਾਹਿਗੁਰੂ ਜੀ ਦੇ ਨਾਮ ਨੂੰ ਪਾ ਲੈਂਦੇ ਨੇ। ਹਰ ਗੁਣ ਗਾਵੈ ਸ਼ਬਦ ਸੁਹਾਏ, ਮਿਲ ਪ੍ਰੀਤਮ ਸੁਖ ਪਾਵਣਿਆ। ਜਿਹੜੇ ਜੀਵ ਕਹਿੰਦੇ ਪਰਮਾਤਮਾ ਜੀ ਦੇ ਗੁਣ ਗਾਉਂਦੇ ਨੇ, ਗੁਣ ਗਾਉਂਦਿਆਂ ਕਹਿੰਦੇ ਉਹ ਵਾਹਿਗੁਰੂ ਜੀ ਦੇ ਸ਼ਬਦ ਦੇ ਨਾਲ ਸੋਹਣੇ ਲੱਗਦੇ ਨੇ, ਉਹਨਾਂ ਦੇ ਜੀਵਨ ਸੋਹਣੇ ਬਣ ਜਾਂਦੇ ਨੇ ਤੇ ਵਾਹਿਗੁਰੂ ਜੀ ਨੂੰ ਪ੍ਰਾਪਤ ਕਰਕੇ ਉਹ ਹਮੇਸ਼ਾ ਆਨੰਦ ਮਾਣਦੇ ਨੇ। ਜਮ ਜਾ ਗਾਤੀ ਦੂਜੈ ਭਾਏ ਕਰ ਲਾਏ, ਨਾਵੋਂ ਭੂਲੇ ਦੇਸ ਜਾਏ। ਘੜੀ ਮੋਹਤ ਕਾ ਲੇਖਾ ਲੇਵੈ, ਰਤੀਓ ਮਾਸਾ ਤੋਲ ਕਢਾਵਣਿਆ। ਕਹਿੰਦੇ ਫਿਰ ਜਿਹੜੇ ਜੀਵ ਪਰਮਾਤਮਾ ਦਾ ਨਾਮ ਨਹੀਂ ਲੈਂਦੇ, ਪਰਮਾਤਮਾ ਦੀ ਸਿਫਤ ਸਲਾਹ ਨਹੀਂ ਕਰਦੇ, ਫਿਰ ਕਹਿੰਦੇ ਉਹਨਾਂ ਨੂੰ ਜਮਰਾਜ ਕਹਿੰਦੇ ਜਿਵੇਂ ਵੀ ਟੈਕਸ ਲਾਉਂਦਾ। ਟੈਕਸ ਉਹਨਾਂ ਨੂੰ ਕਿਸ ਚੀਜ਼ ਦਾ ਲੱਗਦਾ? ਕਹਿੰਦੇ ਫਿਰ ਉਹਨਾਂ ਤੋਂ ਉਹਨਾਂ ਦੇ ਬਿਤਾਏ ਹੋਏ ਟਾਈਮ ਦਾ, ਪਲਾਂ ਦਾ, ਘੜੀਆਂ ਦਾ, ਰੱਤਾ ਜਿੱਦਾਂ ਮਾਸੇ ਜਿੰਨੇ ਟਾਈਮ ਦਾ ਉਹਨਾਂ ਤੋਂ ਹਿਸਾਬ ਲਿਆ ਜਾਂਦਾ ਵੀ ਉਹਨਾਂ ਨੇ ਉਹ ਕਿਵੇਂ ਬਿਤਾਇਆ। ਉਹਨਾਂ ਦਾ ਲੇਖਾ ਜੋਖਾ ਪੂਰਾ ਹੁੰਦਾ ਜਮਰਾਜ ਵੱਲੋਂ, ਧਰਮਰਾਜ ਵੱਲੋਂ। ਇਹ ਉਹਨਾਂ 'ਤੇ ਕਰ ਲੱਗਦਾ, ਉਹਨਾਂ 'ਤੇ ਇਹ ਟੈਕਸ ਲੱਗਦਾ ਜਿਹੜੇ ਨਾਮ ਨਹੀਂ ਲੈਂਦੇ। ਪੇਈਅੜੇ ਪਿਰ ਚੇਤੈ ਨਾਹੀ, ਦੂਜੈ ਮੁੱਠੀ ਰੋਵੈ ਤਾਹੀ। ਜਿਸ ਜੀਵ ਨੇ ਕਹਿੰਦੇ ਇਸ ਲੋਕ ਵਿੱਚ ਪਰਮਾਤਮਾ ਨੂੰ ਚੇਤੇ ਨਹੀਂ ਕੀਤਾ, ਵਾਹਿਗੁਰੂ ਜੀ ਦਾ ਨਾਂ ਨਹੀਂ ਜਪਿਆ, ਮਾਇਆ ਵਿੱਚ ਲੱਗਿਆ ਰਿਹਾ, ਫਿਰ ਕਹਿੰਦੇ ਉਹ ਹੁਣ ਧਾਹਾਂ ਮਾਰ ਕੇ ਰੋਂਦੇ ਨੇ।
ਵਾਹਿਗੁਰੂ ਜੀ। ਖਰੀ ਕੁਆਲਿਓ ਕਰੂਪ ਕੁਲੱਖਣੀ, ਸੁਪਨੈ ਪਿਰ ਨਹੀਂ ਪਾਵਣਿਆ। ਉਹ ਫਿਰ ਜੀਵ ਕਹਿੰਦੇ ਜਿਹੜੇ ਮਾਇਆ ਵਿੱਚ ਲੱਗੇ ਹੋਏ ਸੀ, ਹੁਣ ਧਾਹਾਂ ਮਾਰ ਕੇ ਰੋਂਦੇ ਨੇ। ਕਹਿੰਦੇ ਉਹਨਾਂ ਦਾ ਜੀਵਨ ਚੰਗਾ ਨਹੀਂ ਹੈਗਾ। ਫਿਰ ਕਹਿੰਦੇ ਜਿਵੇਂ ਉਹ ਮਾੜੇ ਗੁਣਾਂ ਵਾਲੇ ਹੁੰਦੇ ਨੇ, ਜਿਨ੍ਹਾਂ ਕੋਲ ਔਗਣ ਹੀ ਹੁੰਦੇ ਨੇ, ਜਿਨ੍ਹਾਂ ਦੇ ਚਿਹਰੇ ਵੀ ਫਿਰ ਔਗਣਾਂ ਕਰਕੇ ਕਰੂਪ ਬਣੇ ਹੁੰਦੇ ਨੇ। ਫਿਰ ਉਹ ਕਹਿੰਦੇ ਪਤੀ ਪਰਮੇਸ਼ਰ ਨੂੰ ਸੁਪਨੇ 'ਚ ਵੀ ਨਹੀਂ ਪਾ ਸਕਦੇ। ਪੇਈਅੜੇ ਪਿਰ ਮਨ ਵਸਾਇਆ, ਪੂਰੇ ਗੁਰ ਹਦੂਰ ਦਿਖਾਇਆ। ਕਹਿੰਦੇ ਜਿਸ ਜੀਵ ਨੇ ਇਸ ਲੋਕ ਵਿੱਚ ਵਾਹਿਗੁਰੂ ਜੀ ਨੂੰ ਆਪਣੇ ਮਨ ਵਿੱਚ ਵਸਾ ਕੇ ਰੱਖਿਆ, ਗੁਰੂ ਨੇ ਕਹਿੰਦੇ ਉਹਨਾਂ ਨੂੰ ਵਾਹਿਗੁਰੂ ਜੀ ਅੰਗ ਸੰਗ ਵਸਦਾ ਦਿਖਾ ਦਿੱਤਾ। ਕਾਮਣ ਪਿਰ ਰਾਖਿਆ ਕੰਠ ਲਾਏ, ਸਬਦੇ ਪਿਰ ਰਾਵੈ ਸੇਜ ਸੁਹਾਵਣਿਆ। ਕਹਿੰਦੇ ਜੋ ਜੀਵ ਇਸਤਰੀਆਂ ਵਾਹਿਗੁਰੂ ਜੀ ਨੂੰ ਯਾਦ ਕਰਦੀਆਂ ਨੇ, ਵਾਹਿਗੁਰੂ ਜੀ ਦੇ ਪ੍ਰੇਮ ਵਿੱਚ ਰੰਗੀਆਂ ਨੇ, ਵਾਹਿਗੁਰੂ ਜੀ ਦੇ ਪ੍ਰੇਮ ਨੂੰ ਆਪਣੇ ਗਲ ਨਾਲ ਲਾ ਕੇ ਰੱਖਦੀਆਂ ਨੇ, ਕਹਿੰਦੇ ਉਹ ਵਾਹਿਗੁਰੂ ਜੀ ਦੇ ਸ਼ਬਦ ਵਿੱਚ ਜੁੜ ਕੇ ਆਨੰਦ ਮਾਣਦੀਆਂ ਨੇ ਤੇ ਉਹਨਾਂ ਦੀ ਜਿਹੜੀ ਹਿਰਦਾ ਰੂਪੀ ਸੇਜ ਆ, ਉਹ ਸੋਹਣੀ ਬਣ ਜਾਂਦੀ ਆ। ਆਪੇ ਦੇਵੈ ਸੱਦ ਬੁਲਾਏ, ਆਪਣਾ ਨਾਉ ਮਨ ਵਸਾਏ। ਨਾਨਕ ਨਾਮ ਮਿਲੈ ਵਡਿਆਈ, ਅਨਦਿਨ ਸਦਾ ਗੁਣ ਗਾਵਣਿਆ। ਫਿਰ ਕਹਿੰਦੇ ਭਾਈ ਜੀਵਾਂ ਦੇ ਵੀ ਕੀ ਵੱਸ ਆ, ਵਾਹਿਗੁਰੂ ਜੀ ਆਪ ਹੀ ਜਿਸ ਜੀਵ ਨੂੰ ਸੱਦਦੇ ਨੇ, ਬੁਲਾਉਂਦੇ ਨੇ ਹਿਰਦੇ ਘਰ 'ਚ, ਤੇ ਉਹਨਾਂ ਨੂੰ ਆਪਣਾ ਨਾਂ ਉਹਨਾਂ ਦੇ ਮਨ ਵਿੱਚ ਵਸਾ ਦਿੰਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਜੀਵ ਨੂੰ ਵਡਿਆਈ ਨਾਮ ਦੇ ਨਾਲ ਹੀ ਮਿਲਦੀ ਆ। ਫਿਰ ਜਿਨ੍ਹਾਂ ਨੂੰ ਨਾਮ ਦੀ ਵਡਿਆਈ ਮਿਲਦੀ ਆ, ਫਿਰ ਉਹ ਹਰ ਰੋਜ਼ ਵਾਹਿਗੁਰੂ ਜੀ ਦੇ ਗੁਣਾਂ ਦਾ ਗਾਇਨ ਕਰਦੇ ਨੇ। ਮਾਝ ਮਹੱਲਾ ਤੀਜਾ। ਊਤਮ ਜਨਮ ਸੁਥਾਨ ਹੈ ਵਾਸਾ, ਸਤਿਗੁਰ ਸੇਵੈ ਘਰ ਮਾਹੇ ਉਦਾਸਾ। ਕਹਿੰਦੇ ਜਿਹੜੇ ਜੀਵ ਚੰਗੀ ਜਗ੍ਹਾ ਤੇ, ਚੰਗੀ ਜਗ੍ਹਾ ਕਿਹੜੀ? ਜਿੱਥੇ ਸਤਸੰਗ ਆ, ਉੱਥੇ ਕਹਿੰਦੇ ਨਿਵਾਸ ਕਰਦੇ ਨੇ, ਉਹਨਾਂ ਦਾ ਕਹਿੰਦੇ ਜਨਮ ਉੱਤਮ ਬਣ ਜਾਂਦਾ, ਉਹ ਸ੍ਰੇਸ਼ਟ ਜਨਮ ਵਾਲੇ ਬਣ ਜਾਂਦੇ ਨੇ, ਉਹਨਾਂ ਦਾ ਇਹ ਵਾਲਾ ਜਨਮ ਸਫਲ ਗਿਣਿਆ ਜਾਂਦਾ। ਉਹ ਸਤਿਗੁਰ ਦੀ ਸਿਫਤ ਸਲਾਹ ਕਰਦੇ ਨੇ ਤੇ ਉਹ ਇਸ ਮਾਇਆ ਵਿੱਚ ਰਹਿੰਦੇ ਹੋਏ ਵੀ ਉਦਾਸ ਰਹਿੰਦੇ ਨੇ, ਨਿਰਲੇਪ ਰਹਿੰਦੇ ਨੇ।
ਗ੍ਰਹਿਸਥ ਜੀਵਨ ਵਿੱਚ ਵੀ ਜਾਂ ਕਹਿ ਲਓ ਕਿ ਉਹ ਨਿਰਲੇਪ ਰਹਿੰਦੇ ਨੇ ਮਾਇਆ ਵੱਲੋਂ। ਮਾਇਆ 'ਚ ਕਹੋ ਕਿ ਮਾਇਆ 'ਚ ਰਹਿੰਦੇ ਨੇ, ਪਰ ਰਹਿੰਦਿਆਂ ਵੀ ਮਾਇਆ ਤੋਂ ਨਿਰਲੇਪ ਨੇ। ਜਿਸ ਤਰ੍ਹਾਂ ਕਮਲ ਦਾ ਫੁੱਲ ਚਿੱਕੜ 'ਚ ਰਹਿੰਦਾ, ਪਰ ਚਿੱਕੜ ਤੋਂ ਆਪਣੇ ਆਪ ਨੂੰ ਉੱਪਰ ਰੱਖਦਾ। ਹਰ ਰੰਗ ਰਹੇ ਸਦਾ ਰੰਗ ਰਾਤੇ, ਹਰ ਰਸ ਮਨ ਤ੍ਰਿਪਤਾਵਣਿਆ। ਕਹਿੰਦੇ ਉਹ ਹਮੇਸ਼ਾ ਵਾਹਿਗੁਰੂ ਜੀ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਨੇ ਤੇ ਵਾਹਿਗੁਰੂ ਜੀ ਦੇ ਨਾਮ ਰਸ ਨਾਲ ਉਹਨਾਂ ਦਾ ਮਨ ਹਮੇਸ਼ਾ ਤ੍ਰਿਪਤ ਹੋਇਆ ਰਹਿੰਦਾ ਮਾਇਆ ਵੱਲੋਂ। ਹਉ ਵਾਰੀ ਜੀਉ ਵਾਰੀ, ਪੜ ਬੁੱਝ ਮਨ ਵਸਾਵਣਿਆ। ਕਹਿੰਦੇ ਮੈਂ ਉਹਨਾਂ ਤੋਂ ਵਾਰੇ ਜਾਵਾਂ, ਸਦਕੇ ਜਾਵਾਂ, ਜਿਨ੍ਹਾਂ ਨੇ ਕਹਿੰਦੇ ਗੁਰੂ ਦੀ ਬਾਣੀ ਪੜ੍ਹੀ ਆ, ਮਨ 'ਚ ਵਸਾਈ ਆ ਤੇ ਵਾਹਿਗੁਰੂ ਜੀ ਨਾਲ ਜਾਣ ਪਛਾਣ ਬਣਾਈ ਆ। ਗੁਰਮੁਖ ਪੜ੍ਹੇ ਹਰ ਨਾਮ ਸਲਾਹੇ, ਦਰ ਸੱਚੈ ਸੋਭਾ ਪਾਵਣਿਆ। ਕਹਿੰਦੇ ਜੋ ਜੀਵ ਗੁਰੂ ਦੇ ਸਨਮੁਖ ਰਹਿ ਕੇ ਪਰਮਾਤਮਾ ਦੀ ਧੁਰ ਕੀ ਬਾਣੀ ਪੜ੍ਹਦੇ ਨੇ, ਉਹਦੇ ਨਾਮ ਨੂੰ ਸਲਾਹੁੰਦੇ ਨੇ, ਉਹ ਹਮੇਸ਼ਾ ਸੱਚੇ ਦੇ ਦਰ ਤੇ ਸੋਭਾ ਪਾਉਂਦੇ ਨੇ। ਰਹਾਉ। ਅਲਖ ਅਭੇਉ ਹਰ ਰਿਹਾ ਸਮਾਏ, ਉਪਾਏ ਨਾ ਕੀਤੀ ਪਾਇਆ ਜਾਏ। ਕਿਰਪਾ ਕਰੇ ਤਾਂ ਸਤਿਗੁਰ ਭੇਟੈ, ਨਦਰੀ ਮੇਲ ਮਿਲਾਵਣਿਆ। ਕਹਿੰਦੇ ਪਰਮੇਸ਼ਰ ਜੀ, ਪਰਮਾਤਮਾ ਜੀ ਅਦ੍ਰਿਸ਼ਟ ਨੇ, ਸਾਨੂੰ ਆਪਣੀਆਂ ਅੱਖਾਂ ਨਾਲ ਨਜ਼ਰ ਨਹੀਂ ਆਉਂਦੇ, ਉਹਨਾਂ ਦਾ ਭੇਦ ਨਹੀਂ ਪਾਇਆ ਜਾਂਦਾ, ਪਰ ਉਹ ਹਰ ਇੱਕ ਜਗ੍ਹਾ ਤੇ ਸਮਾਏ ਹੋਏ ਨੇ, ਵਿਆਪਕ ਨੇ। ਪਰਮਾਤਮਾ ਨੂੰ ਆਪਣੇ ਕਿਸੇ ਉੱਦਮ ਦੇ ਨਾਲ, ਕਿਸੇ ਕੰਮ ਦੇ ਨਾਲ ਅਸੀਂ ਪ੍ਰਾਪਤ ਨਹੀਂ ਕਰ ਸਕਦੇ। ਪ੍ਰਾਪਤ ਕਿਸ ਤਰ੍ਹਾਂ ਕਰਦੇ ਨੇ? ਜੇ ਕਿਰਪਾ ਕਰੇ ਤਾਂ ਸਤਿਗੁਰ ਭੇਟੇ, ਜੇ ਪਰਮਾਤਮਾ ਹੀ ਮਿਹਰ ਕਰੇ ਤਾਂ ਸਾਨੂੰ ਸਤਿਗੁਰ ਦੇ ਨਾਲ ਮਿਲਾਉਂਦੇ ਨੇ। ਫਿਰ ਆਪ ਹੀ ਮਿਹਰ ਦੀ ਨਜ਼ਰ ਕਰਕੇ ਜੀਵ ਨੂੰ ਪਰਮਾਤਮਾ ਜੀ ਆਪਣੇ ਨਾਲ ਮਿਲਾ ਲੈਂਦੇ ਨੇ। ਦੂਜੇ ਭਾਏ ਪੜੈ ਨਹੀਂ ਬੂਝੈ, ਤ੍ਰਿਵਿਧ ਮਾਇਆ ਕਾਰਨ ਲੂਜੈ। ਕਹਿੰਦੇ ਜੋ ਜੀਵ ਧਾਰਮਿਕ ਪੁਸਤਕਾਂ ਪੜ੍ਹਦੇ ਨੇ, ਕੋਈ ਧਾਰਮਿਕ ਕੰਮ ਕਰਦੇ ਨੇ ਸਿਰਫ ਮਾਇਆ ਦੀ ਖਾਤਰ, ਪਰ ਅੰਦਰੋਂ ਪ੍ਰੇਮ ਨਾਲ ਨਹੀਂ, ਉਹ ਸਿਰਫ ਕਹਿੰਦੇ ਤਿੰਨ ਗੁਣੀ ਜਿਹੜੀ ਮਾਇਆ ਹੈਗੀ ਆ ਉਹਦੇ ਵਿੱਚ ਉਲਝ ਕੇ ਹੀ ਕਹਿੰਦੇ ਉਹ ਆਪਣੇ ਆਪ ਨੂੰ ਸਾੜਦੇ ਰਹਿੰਦੇ ਨੇ। ਤ੍ਰਿਵਿਧ ਬੰਧਨ ਤੂਟੈ ਗੁਰ ਸਬਦੀ, ਗੁਰ ਸਬਦੀ ਮੁਕਤ ਕਰਾਵਣਿਆ। ਕਹਿੰਦੇ ਜਿਹੜੇ ਮਾਇਆ ਦੇ ਤ੍ਰਿਗੁਣੀ ਮਾਇਆ ਦੇ ਜਿਹੜੇ ਹੈਗੇ ਨੇ ਬੰਧਨ, ਇਹ ਕਹਿੰਦੇ ਕਿੱਦਾਂ ਟੁੱਟਦੇ ਨੇ? ਗੁਰੂ ਦੇ ਸ਼ਬਦ ਦੇ ਨਾਲ। ਗੁਰੂ ਦੇ ਸ਼ਬਦ ਨਾਲ ਜੁੜਿਆਂ ਹੀ ਇਹਨਾਂ ਤੋਂ ਮੁਕਤੀ ਪ੍ਰਾਪਤ ਹੁੰਦੀ ਆ, ਜੋ ਮਾਇਆ ਦੇ ਤਿੰਨ ਗੁਣ ਨੇ। ਮਾਇਆ ਦੇ ਤਿੰਨਾਂ ਗੁਣਾਂ ਤੋਂ ਉੱਪਰ ਉੱਠ ਕੇ ਹੀ ਚੌਥਾ ਪਦ ਪ੍ਰਾਪਤ ਹੁੰਦਾ।
ਇਹ ਮਨ ਚੰਚਲ ਵਸ ਨ ਆਵੈ, ਦੁਬਿਧਾ ਲਾਗੇ ਦਹਿ ਦਿਸ ਧਾਵੈ। ਕਹਿੰਦੇ ਜਿਹੜਾ ਜੀਵ ਦਾ ਮਨ ਆ, ਬੜਾ ਚੰਚਲ ਆ, ਜੀਵ ਦੇ ਆਪਣੇ ਹੱਥ 'ਚ ਵਸ ਨਹੀਂ ਹੈ ਕਿ ਵੀ ਇਹਨੂੰ ਵਸ ਕਰ ਲੈ। ਕਹਿੰਦੇ ਦੁਬਿਧਾ ਵਿੱਚ, ਮਾਇਆ ਦੀ ਵਿੱਚ ਲੱਗ ਕੇ ਦਸਾਂ ਦਿਸ਼ਾ ਦੇ ਵਿੱਚ ਭੱਜਿਆ ਫਿਰਦਾ ਮਾਇਆ ਲਈ ਜੀਵ। ਬਿਖ ਕਾ ਕੀੜਾ ਬਿਖ ਮਹਿ ਰਾਤਾ, ਬਿਖ ਹੀ ਮਾਹੇ ਪਚਾਵਣਿਆ। ਜਿਵੇਂ ਕਹਿੰਦੇ ਜਿਹੜੇ ਬਿਸ਼ਟਾ ਦੇ ਕੀੜੇ ਹੁੰਦੇ ਨੇ, ਉੱਥੇ ਹੀ ਜੰਮਦੇ ਨੇ, ਉੱਥੇ ਹੀ ਮਰਦੇ ਨੇ, ਉਹਨਾਂ ਦਾ ਜੀਵਨ ਇਸ ਤਰ੍ਹਾਂ ਹੀ ਹੁੰਦਾ। ਇਸ ਤਰ੍ਹਾਂ ਹੀ ਉਹ ਜੀਵ ਨੇ ਜਿਹੜੇ ਮਾਇਆ ਦੇ ਕਾਰਨ ਦੁਖੀ ਹੁੰਦੇ ਨੇ, ਉਹਨਾਂ ਦਾ ਵੀ ਜੀਵਨ ਬਿਸ਼ਟਾ ਦੇ ਕੀੜੇ ਵਰਗਾ ਹੋ ਜਾਂਦਾ। ਹਉ ਹਉ ਕਰੈ ਤੈ ਆਪ ਜਣਾਏ, ਬਹੁ ਕਰਮ ਕਰੈ ਕਿਛ ਥਾਏ ਨ ਪਾਏ। ਕਹਿੰਦੇ ਉਹ ਹਉਮੈ ਦੇ ਵਿੱਚ ਹੀ ਆਪਾ ਆਪ ਜਣਾਉਂਦੇ ਨੇ, ਆਪਣੇ ਆਪ ਨੂੰ ਚੰਗਾ ਸਾਬਤ ਕਰਦੇ ਨੇ, ਬਹੁਤ ਕੁ ਤਰ੍ਹਾਂ ਦੇ ਕਰਮ ਕਾਂਡ ਕਰਦੇ ਨੇ, ਪਰ ਉਹ ਕਿਤੇ ਕਬੂਲ ਨਹੀਂ ਪਾਏ ਜਾਂਦੇ, ਕਿਉਂਕਿ ਉਹਨਾਂ ਦੇ ਕੰਮ ਹਮੇਸ਼ਾ ਸਵਾਰਥ ਵਾਲੇ ਹੁੰਦੇ ਨੇ। ਤੁਝ ਤੇ ਬਾਹਰ ਕਿਛੂ ਨ ਹੋਵੈ, ਬਖਸੈ ਸ਼ਬਦ ਸੁਹਾਵਣਿਆ। ਫਿਰ ਕਹਿੰਦੇ ਨੇ ਵੀ ਜੀਵ ਦੇ ਵੀ ਵੱਸ ਕੁਛ ਨਹੀਂ ਵਾਹਿਗੁਰੂ ਜੀ, ਵੀ ਤੇਰੇ ਤੋਂ ਬਿਨਾਂ ਜੀਵ ਕੁਛ ਨਹੀਂ ਕਰ ਸਕਦਾ, ਜੋ ਕੁਛ ਤੂੰ ਕਰਾਉਣਾ ਉਹੀ ਜੀਵ ਕਰਦਾ। ਜਿਹਨੂੰ ਤੂੰ ਆਪਣੇ ਸ਼ਬਦ ਦੇ ਰਾਹੀਂ ਬਖਸ਼ ਦਿੰਨਾ, ਸੋਹਣਾ ਬਣਾ ਦਿੰਨਾ, ਉਹਦਾ ਹੀ ਜੀਵਨ ਸੋਹਣਾ ਬਣਦਾ। ਉਪਜੈ ਪਚੈ ਹਰ ਬੂਝੈ ਨਾਹੀ, ਅਨਦਿਨ ਦੂਜੈ ਪਾਏ ਫਿਰਾਹੀ। ਮਨਮੁਖ ਜਨਮ ਗਿਆ ਹੈ ਬਿਰਥਾ, ਅੰਤ ਗਿਆ ਪਛੁਤਾਵਣਿਆ। ਕਹਿੰਦੇ ਜੀਵ ਜਨਮਦੇ ਨੇ, ਮਰਦੇ ਨੇ, ਕਹਿੰਦੇ ਪਰ ਵਾਹਿਗੁਰੂ ਜੀ ਨੂੰ ਕਹਿੰਦੇ ਬੁੱਝ ਨਹੀਂ ਪਾਉਂਦੇ, ਵਾਹਿਗੁਰੂ ਜੀ ਨਾਲ ਜਾਣ ਪਛਾਣ ਨਹੀਂ ਉਹਨਾਂ ਦੀ ਹੋ ਸਕਦੀ। ਕਿਉਂ? ਕਿਉਂਕਿ ਉਹ ਕਹਿੰਦੇ ਮਾਇਆ ਦੇ ਪਿਆਰ ਵਿੱਚ ਹੀ ਹਮੇਸ਼ਾ ਗਲਤਾਨ ਰਹਿੰਦੇ ਨੇ। ਇਸ ਤਰ੍ਹਾਂ ਕਹਿੰਦੇ ਜਿਹੜੇ ਮਨਮੁਖ ਨੇ, ਉਹ ਆਪਣਾ ਜਨਮ ਬਿਰਥਾ ਗਵਾ ਜਾਂਦੇ ਨੇ ਤੇ ਅੰਤ ਨੂੰ ਪਛਤਾਉਂਦੇ ਨੇ, ਫਿਰ ਪਛਤਾਇਆਂ ਕੁਛ ਵੀ ਨਹੀਂ ਬਣਦਾ। ਪਿਰ ਪਰਦੇਸ ਸਿਗਾਰ ਬਣਾਏ, ਮਨਮੁਖ ਅੰਧ ਐਸੇ ਕਰਮ ਕਮਾਏ। ਹਲਤ ਨ ਸੋਭਾ ਪਲਤ ਨ ਢੋਈ, ਬਿਰਥਾ ਜਨਮ ਗਵਾਵਣਿਆ। ਕਹਿੰਦੇ ਜਿਹੜੇ ਮਨਮੁਖ ਨੇ, ਉਹਨਾਂ ਦੇ ਕਰਮ ਕਹਿੰਦੇ ਜਿਹੜੇ ਕੀਤੇ ਕਰਦੇ ਨੇ, ਉਹ ਇਸ ਤਰ੍ਹਾਂ ਹੁੰਦੇ ਨੇ ਕਿ ਕੋਈ ਇਸਤਰੀ ਸ਼ਿੰਗਾਰ ਕਰਦੀ ਆ, ਪਰ ਉਹਦਾ ਜਿਹੜਾ ਪਤੀ ਆ, ਜਿਹਦੇ ਲਈ ਉਹ ਸ਼ਿੰਗਾਰ ਕਰਦੀ ਆ, ਉਹ ਇੱਥੇ ਨਹੀਂ ਗਾ ਦੇਖਣ ਲਈ ਸ਼ਿੰਗਾਰ ਨੂੰ। ਫਿਰ ਇਸ ਤਰ੍ਹਾਂ ਦੇ ਕਹਿੰਦੇ ਮਨਮੁਖਾਂ ਦੇ ਜਿਹੜੇ ਕੰਮ ਨੇ, ਇੱਦਾਂ ਦੇ ਹੁੰਦੇ ਨੇ। ਕਹਿੰਦੇ ਉਹਨਾਂ ਨੂੰ ਕਹਿੰਦੇ ਨਾ ਤਾਂ ਇਸ ਲੋਕ ਦੇ ਵਿੱਚ ਕੋਈ ਇੱਜ਼ਤ ਮਿਲਦੀ ਆ, ਨਾ ਉਹਨਾਂ ਨੂੰ ਪਰਲੋਕ ਦੇ ਵਿੱਚ ਕੋਈ ਆਸਰਾ ਮਿਲਦਾ। ਜਨਮ ਆਪਣਾ ਉਹ ਗਵਾ ਜਾਂਦੇ ਨੇ। ਪਰਲੋਕ ਵਿੱਚ ਆਸਰਾ ਹੈ ਨਾਮ ਦਾ, ਵਾਹਿਗੁਰੂ ਜੀ ਦਾ ਨਾਮ ਜਪਿਆ ਨਹੀਂ, ਫਿਰ ਆਸਰਾ ਤਾਂ ਮਿਲਣਾ ਨਾ ਹੋਇਆ ਕੋਈ।
ਹਰਿ ਕਾ ਨਾਮ ਕਿਨੈ ਵਿਰਲੇ ਜਾਤਾ, ਪੂਰੇ ਗੁਰ ਕੈ ਸ਼ਬਦ ਪਛਾਤਾ। ਕਹਿੰਦੇ ਹਰੀ ਦਾ ਨਾਮ ਕਿਸੇ ਵਿਰਲੇ ਵਿਰਲੇ ਨੇ ਜਾਣਿਆ। ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਹੀ ਕਿਸੇ ਵਿਰਲੇ ਨੇ ਪਰਮਾਤਮਾ ਨਾਲ ਜਾਣ ਪਛਾਣ ਪਾਈ ਆ। ਅਨਦਿਨ ਭਗਤ ਕਰੇ ਦਿਨ ਰਾਤੀ, ਸਹਿਜੇ ਹੀ ਸੁਖ ਪਾਵਣਿਆ। ਫਿਰ ਕਹਿੰਦੇ ਜੋ ਜੀਵ ਹਰ ਰੋਜ਼ ਭਗਤੀ ਕਰਦੇ ਨੇ, ਦਿਨ ਰਾਤ, ਫਿਰ ਕਹਿੰਦੇ ਉਹ ਸਹਿਜ ਵਿੱਚ ਰਹਿੰਦੇ ਨੇ, ਸੁੱਖ ਪਾਉਂਦੇ ਨੇ। ਸਭ ਮਹਿ ਵਰਤੈ ਏਕੋ ਸੋਈ, ਗੁਰਮੁਖ ਵਿਰਲਾ ਬੂਝੈ ਕੋਈ। ਨਾਨਕ ਨਾਮ ਰਤੇ ਜਨ ਸੋਹੇ, ਕਰ ਕਿਰਪਾ ਆਪ ਮਿਲਾਵਣਿਆ। ਕਹਿੰਦੇ ਵਾਹਿਗੁਰੂ ਜੀ ਤਾਂ ਸਾਰਿਆਂ ਵਿੱਚ ਉਹੀ ਵਾਹਿਗੁਰੂ ਜੀ, ਕਹਿੰਦੇ ਸਾਰਿਆਂ 'ਚ ਕਹਿੰਦੇ ਉਹ ਵਰਤ ਰਹੇ ਨੇ, ਸਾਰਿਆਂ ਦੇ ਵਿੱਚ ਵਾਹਿਗੁਰੂ ਜੀ ਵਿਆਪਕ ਨੇ। ਪਰ ਕੋਈ ਜੀਵ ਆ ਜੋ ਗੁਰੂ ਦੇ ਸਨਮੁਖ ਹੋ ਕੇ ਇਸ ਗੱਲ ਨੂੰ ਸਮਝ ਲੈਂਦਾ। ਫਿਰ ਕਹਿੰਦੇ ਜਿਹੜੇ ਨਾਨਕ ਜੀ ਕਹਿੰਦੇ ਨੇ ਵੀ ਜਿਹੜੇ ਨਾਮ ਵਿੱਚ ਰਤੇ ਹੋਏ ਨੇ ਵਾਹਿਗੁਰੂ ਜੀ ਦੇ, ਉਹਨਾਂ ਦੇ ਜੀਵਨ ਸੋਹਣੇ ਬਣ ਜਾਂਦੇ ਨੇ। ਵਾਹਿਗੁਰੂ ਜੀ ਕਿਰਪਾ ਕਰਕੇ ਉਹਨਾਂ ਜੀਵਾਂ ਨੂੰ ਆਪਣੇ ਨਾਲ ਮਿਲਾ ਲੈਂਦੇ ਨੇ, ਫਿਰ ਉਹਨਾਂ ਦਾ ਜੀਵਨ ਸਫਲ ਹੋ ਜਾਂਦਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਮੇਰੀਆਂ ਮਾਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਅਨੇਕਾਂ ਬੇਅੰਤ ਗਲਤੀਆਂ ਇਸ ਬੱਚੀ ਤੋਂ ਹੋਈਆਂ ਨੇ ਜੀ। ਆਪ ਦੀ ਅਣਜਾਣ ਬੱਚੀ ਸਮਝ ਕੇ ਬਖਸ਼ ਦਿਓ ਸਤਿਗੁਰੂ ਜੀ, ਅੱਗੇ ਤੋਂ ਸੁਮੱਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ।